ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਬੱਚਿਓ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਮਨਦੀਪ ਕੌਰ, ਤੁਹਾਡੀ ਬਹੁਤ ਹੀ ਪਿਆਰੀ ਅਧਿਆਪਕਾ। ਜੇ ਤੁਸੀਂ ਮੇਰੇ ਪਿਆਰੇ ਬੱਚੇ ਹੋ ਤਾਂ ਮੈਂ ਵੀ ਤੁਹਾਡੀ ਪਿਆਰੀ ਅਧਿਆਪਕਾ ਹੋਈ ਨਾ। ਹਾਂਜੀ ਬੱਚਿਓ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਆਪਣੇ ਬਹੁਤ ਹੀ ਨੰਨੇ ਮੁੰਨੇ ਬੀਬੇ ਬੱਚਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਜੀ। ਪਿਆਰੇ ਬੱਚਿਓ, ਸੋਚ ਰਹੇ ਹੋ ਕਿ ਅੱਜ ਅਸੀਂ ਕੀ ਸਿੱਖਣ ਵਾਲੇ ਹਾਂ? ਤਾਂ ਸੁਣੋ ਫਿਰ। ਆਲੂ ਮਟਰ ਟਮਾਟਰ ਭਿੰਡੀ, ਆਲੂ ਮਟਰ ਟਮਾਟਰ ਭਿੰਡੀ, ਵਿੱਚ ਬਾਜ਼ਾਰਾਂ ਵਿਕਦੀ ਰਹਿੰਦੀ। ਸੋਚ ਰਹੇ ਹੋ ਮੈਡਮ ਜੀ ਢੇਰ ਸਾਰੀਆਂ ਸਬਜ਼ੀਆਂ ਦੇ ਨਾਮ ਲੈ ਰਹੇ ਹਨ, ਅਸੀਂ ਤਾਂ ਸਾਰੀਆਂ ਖਾਂਦੇ ਹਾਂ। ਸ਼ਾਇਦ ਤੁਸੀਂ ਕੋਈ ਕੋਈ ਸਬਜ਼ੀ ਖਾਂਦੇ ਹੋ ਤੇ ਕਈ ਬੱਚੇ ਤਾਂ ਕੋਈ ਵੀ ਸਬਜ਼ੀ ਨਹੀਂ ਖਾਂਦੇ। ਬੱਚਿਓ, ਸਬਜ਼ੀਆਂ ਬਾਰੇ ਗੱਲਬਾਤ ਕਰਦੇ ਸਭ ਤੋਂ ਪਹਿਲਾਂ ਅੱਜ ਅਸੀਂ ਸਿੱਖਾਂਗੇ ਸਬਜ਼ੀਆਂ ਦੇ ਨਾਂ ਤੇ ਸਬਜ਼ੀਆਂ ਦੀ ਪਹਿਚਾਣ। ਤੇ ਚਲੋ ਪਿਆਰੇ ਬੱਚਿਓ, ਸ਼ੁਰੂ ਕਰਦੇ ਹਾਂ ਫਿਰ ਸਬਜ਼ੀਆਂ ਦੇ ਨਾਮ ਜਾਣਨਾ, ਇਹਨਾਂ ਦੀ ਪਹਿਚਾਣ ਕਰਨਾ।
ਹਾਂਜੀ ਬੱਚਿਓ, ਸਬਜ਼ੀਆਂ ਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈ ਆਲੂ, ਜਿਹੜਾ ਸਾਰਿਆਂ ਨੂੰ ਬਹੁਤ ਪਸੰਦ ਹੈ। ਆੜੇ ਕੰਨਾਂ ਲੱਲੇ ਦਲੈਂਕੜ, ਆਲੂ। ਆਲੂ ਜਿਹਦੇ ਅਸੀਂ ਪਰੌਂਠੇ ਵੀ ਬਣਾਉਂਦੇ ਹਾਂ ਅਤੇ ਸਾਰਿਆਂ ਨੂੰ ਬਹੁਤ ਪਸੰਦ ਆਉਂਦੇ ਨੇ। ਅੱਗੇ ਹੈ ਬੱਚਿਓ ਮਟਰ। ਅਸੀਂ ਆਲੂ ਮਟਰ ਦੀ ਸਬਜ਼ੀ ਵੀ ਬਣਾਉਂਦੇ ਹਾਂ ਨਾ, ਹਰੇ ਹਰੇ ਰੰਗ ਦੇ ਸੋਹਣੇ ਸੋਹਣੇ ਮੋਤੀਆਂ ਵਰਗੇ ਦਾਣੇ, ਮਟਰ, ਮ ਟ ਰ, ਮਟਰ। ਅੱਗੇ ਹੈ ਬੱਚਿਓ ਪਿਆਜ਼। ਅਸੀਂ ਪਿਆਜ਼ ਨਾਲ ਸਬਜ਼ੀ 'ਚ ਤੜਕਾ ਵੀ ਲਗਾਉਂਦੇ ਹਾਂ ਅਤੇ ਕਈ ਵਾਰੀ ਆਲੂ ਪਿਆਜ਼ ਦੇ ਪਰੌਂਠੇ ਵੀ ਬਣਾਉਂਦੇ ਨੇ ਮੰਮੀ। ਇਹ ਹੈ ਪਿਆਜ਼। ਅੱਗੇ ਹੈ ਬੱਚਿਓ ਕਰੇਲਾ। ਕੌੜਾ ਕੌੜਾ ਹੁੰਦਾ ਹੈ ਨਾ, ਕਰੇਲੇ ਦੀ ਸਬਜ਼ੀ ਵੀ ਬਣਦੀ ਹੈ। ਕਈ ਲੋਕ ਜਿਨ੍ਹਾਂ ਨੂੰ ਸ਼ੂਗਰ ਹੁੰਦੀ ਹੈ, ਉਹ ਕਰੇਲੇ ਦਾ ਜੂਸ ਵੀ ਪੀਂਦੇ ਨੇ। ਸੋ ਕਰੇਲਾ ਆਪਣੀ ਸਿਹਤ ਵਾਸਤੇ ਬਹੁਤ ਵਧੀਆ ਹੈ। ਅੱਗੇ ਹੈ ਬੱਚਿਓ ਗਾਜਰ। ਅਸੀਂ ਆਲੂ ਗਾਜਰ ਮਟਰ ਦੀ ਸਬਜ਼ੀ ਵੀ ਬਣਾਉਂਦੇ ਹਾਂ, ਹੈ ਨਾ? ਔਰ ਮੰਮੀ ਕਦੇ ਕਦੇ ਸਾਨੂੰ ਗਾਜਰ ਦਾ ਗਾਜਰ ਪਾਕ ਵੀ ਬਣਾ ਕੇ ਦਿੰਦੇ ਆ, ਹੈ ਨਾ? ਸੋ ਬੱਚਿਓ, ਗਾਜਰ ਵੀ ਸਾਡੀ ਸਿਹਤ ਲਈ ਜ਼ਰੂਰੀ ਹੈ, ਇਹਦੇ ਨਾਲ ਸਾਡਾ ਖੂਨ ਵੀ ਵੱਧਦਾ ਹੈ। ਅੱਗੇ ਹੈ ਬੱਚਿਓ ਬੈਂਗਣ, ਜਾਮਨੀ ਰੰਗ ਦਾ ਬੈਂਗਣ। ਅਸੀਂ ਬੈਂਗਣ ਦਾ ਭੜਥਾ ਵੀ ਬਣਾਉਂਦੇ ਹਾਂ, ਆਲੂ ਬੈਂਗਣ ਦੀ ਸਬਜ਼ੀ ਵੀ ਖਾਂਦੇ ਹਾਂ, ਠੀਕ ਹੈ ਜੀ। ਅੱਗੇ ਹਨ ਬੱਚਿਓ ਤੋਰੀਆਂ। ਤੋਰੀਆਂ ਮੰਮੀ ਬਣਾਉਂਦੇ ਨੇ ਨਾ, ਹਰੇ ਰੰਗ ਦੀਆਂ, ਸਵਾਦ ਲੱਗਦੀਆਂ ਨੇ ਸਾਰਿਆਂ ਨੂੰ ਤੋਰੀਆਂ।
ਅੱਗੇ ਹੈ ਬੱਚਿਓ ਘੀਆ। ਘੀਆ ਵੀ ਹਰੇ ਰੰਗ ਦਾ ਹੁੰਦਾ ਹੈ। ਕੀ ਤੁਸੀਂ ਜਾਣਦੇ ਹੋ, ਘੀਆ ਸਾਡੀ ਭਾਰ ਘਟਾਉਣ ਦੇ ਵਿੱਚ ਵੀ ਮਦਦ ਕਰਦਾ ਹੈ। ਅਸੀਂ ਰੋਜ਼ ਘੀਏ ਦੀ ਸਬਜ਼ੀ ਖਾਈਏ ਤਾਂ ਸਾਡਾ ਭਾਰ ਵੀ ਘਟਦਾ ਹੈ। ਘੀਆ। ਅੱਗੇ ਹੈ ਬੱਚਿਓ ਟਮਾਟਰ। ਲਾਲ ਰੰਗ ਦਾ ਟਮਾਟਰ। ਟਮਾਟਰ ਨਾਲ ਅਸੀਂ ਤੜਕਾ ਵੀ ਲਾਉਂਦੇ ਹਾਂ, ਟਮਾਟਰ ਦੀ ਚਟਨੀ ਵੀ ਖਾਂਦੇ ਹਾਂ। ਸਵਾਦ ਲੱਗਦੀ ਹੈ ਨਾ ਤੁਹਾਨੂੰ ਟਮਾਟਰ? ਅੱਗੇ ਹੈ ਬੱਚਿਓ ਗੋਭੀ। ਅਸੀਂ ਆਲੂ ਗੋਭੀ ਦੀ ਸਬਜ਼ੀ ਖਾਂਦੇ ਹਾਂ ਨਾ, ਸਵਾਦ ਲੱਗਦੀ ਹੈ ਨਾ ਸਾਰਿਆਂ ਨੂੰ ਗੋਭੀ। ਨਾਲੇ ਮੰਮੀ ਗੋਭੀ ਦੇ ਪਰੌਂਠੇ ਵੀ ਬਣਾਉਂਦੇ ਨੇ, ਉਹ ਵੀ ਬਹੁਤ ਸਵਾਦ ਹੁੰਦੇ ਨੇ। ਗੋਭੀ। ਅੱਗੇ ਹੈ ਜੀ ਭਿੰਡੀ। ਭਿੰਡੀ ਕਦੇ-ਕਦੇ ਅਸੀਂ ਫਰਾਈ ਕਰਕੇ ਖਾਂਦੇ ਹਾਂ, ਹੈ ਨਾ? ਕਦੇ ਮੰਮੀ ਆਲੂ ਭਿੰਡੀ ਦੀ ਸਬਜ਼ੀ ਬਣਾਉਂਦੇ ਨੇ, ਸਵਾਦ ਲੱਗਦੀ ਹੈ ਨਾ ਸਾਰਿਆਂ ਨੂੰ ਭਿੰਡੀ। ਅੱਗੇ ਆਉਂਦੀ ਹੈ ਜੀ ਸਾਡੀ ਹਰੀ ਹਰੀ ਤਿੱਖੀ ਤਿੱਖੀ ਮਿਰਚ, ਜਿਹੜੀ ਅਸੀਂ ਸਬਜ਼ੀ ਵਿੱਚ ਪਾਉਂਦੇ ਹਾਂ, ਚਟਣੀ ਵਿੱਚ ਪਾਉਂਦੇ ਹਾਂ, ਜਿਹੜੀ ਸਬਜ਼ੀ ਨੂੰ ਤਿੱਖਾ ਤਿੱਖਾ ਕਰ ਦਿੰਦੀ ਹੈ। ਇਹ ਮਿਰਚ ਹਰੇ ਰੰਗ ਦੀ ਵੀ ਹੁੰਦੀ ਹੈ ਅਤੇ ਲਾਲ ਰੰਗ ਦੀ ਵੀ ਹੁੰਦੀ ਹੈ। ਤੁਹਾਨੂੰ ਪਤਾ, ਕੋਈ ਵੀ ਸਬਜ਼ੀ ਮਿਰਚ ਤੋਂ ਬਿਨਾਂ ਨਹੀਂ ਬਣ ਸਕਦੀ। ਮਿਰਚ। ਅੱਗੇ ਹੈ ਜੀ ਸਾਡੀ ਸ਼ਿਮਲਾ ਮਿਰਚ, ਜਿਹੜੀ ਹਰੇ ਰੰਗ ਦੀ ਹੁੰਦੀ ਹੈ। ਹੁਣ ਇਹ ਨਾ ਸੋਚਿਓ ਬੱਚਿਓ ਕਿ ਅਸੀਂ ਇਹ ਸ਼ਿਮਲਾ ਮਿਰਚ ਸ਼ਿਮਲੇ ਤੋਂ ਲੈ ਕੇ ਆਏ ਹਾਂ। ਬੱਚਿਓ, ਸ਼ਿਮਲਾ ਮਿਰਚ ਦੀ ਭਰਵੀਂ ਸਬਜ਼ੀ ਬਣਦੀ ਹੈ। ਭਾਵ ਸ਼ਿਮਲਾ ਮਿਰਚ ਕੱਟ ਕੇ ਆਪਾਂ ਆਲੂ ਪਾ ਕੇ ਸਬਜ਼ੀ ਬਣਾਉਂਦੇ ਹਾਂ ਨਾ, ਸਵਾਦ ਲੱਗਦੀ ਹੈ ਨਾ? ਕਿਹਨੇ ਕਿਹਨੇ ਖਾਈ ਹੈ, ਦੱਸਿਓ ਜ਼ਰੂਰ। ਸ਼ਿਮਲਾ ਮਿਰਚ, ਮਿਰਚ ਹੋ ਕੇ ਵੀ ਇਹ ਕੌੜੀ ਨਹੀਂ ਹੁੰਦੀ।
ਹਾਂਜੀ ਪਿਆਰੇ ਬੱਚਿਓ, ਦੇਖਿਆ ਤੁਸੀਂ ਸਬਜ਼ੀਆਂ ਕਿੰਨੀਆਂ ਸੋਹਣੀਆਂ, ਵਧੀਆ ਰੰਗ ਬਰੰਗੀਆਂ ਹੁੰਦੀਆਂ ਹਨ। ਬੱਚਿਓ, ਸਾਨੂੰ ਹਰ ਇੱਕ ਸਬਜ਼ੀ ਖਾਣੀ ਚਾਹੀਦੀ ਹੈ, ਕਿਉਂਕਿ ਹਰ ਇੱਕ ਸਬਜ਼ੀ ਤੋਂ ਸਾਨੂੰ ਅਲੱਗ-ਅਲੱਗ ਗੁਣ ਮਿਲਦੇ ਹਨ। ਜਿਸ ਤਰ੍ਹਾਂ ਬੱਚਿਓ ਆਲੂ, ਆਲੂ ਤਾਂ ਸਭ ਨੂੰ ਚੰਗੇ ਲੱਗਦੇ ਹਨ। ਆਲੂ ਦੇ ਚਿਪਸ ਵੀ ਖਾਂਦੇ ਹੋ ਨਾ ਤੁਸੀਂ? ਸੋ ਬੱਚਿਓ, ਭਿੰਡੀ, ਟਮਾਟਰ, ਪਿਆਜ਼, ਬੈਂਗਣ। ਕਈ ਬੱਚੇ ਮੂੰਹ ਬਣਾਉਣ ਲੱਗ ਗਏ। ਬੱਚਿਓ, ਸਬਜ਼ੀ ਨੂੰ ਦੇਖ ਕੇ ਮੂੰਹ ਨਹੀਂ ਬਣਾਉਣਾ, ਸਬਜ਼ੀਆਂ ਖਾਣੀਆਂ ਹਨ। ਹੁਣ ਦੇਖਾਂਗੀ ਮੈਂ ਅੱਜ ਕਿਹੜਾ ਕਿਹੜਾ ਬੱਚਾ ਮੰਮੀ ਜੀ ਨੂੰ ਜਾ ਕੇ ਕਹੇਗਾ, ਮੰਮੀ ਜੀ ਮੈਂ ਸਬਜ਼ੀ ਖਾਣੀ ਹੈ, ਤੇ ਕਿਹੜੀ ਕਿਹੜੀ ਸਬਜ਼ੀ ਬਣਵਾ ਕੇ ਖਾਓਗੇ ਆਪਣੇ ਮਾਤਾ ਜੀ ਕੋਲੋਂ। ਬੱਚਿਓ, ਜਿਹੜੀਆਂ ਜਿਹੜੀਆਂ ਸਬਜ਼ੀਆਂ ਖਾਵੋਗੇ ਨਾ, ਖਾਂਦੇ ਹੋਏ ਤੇ ਸਬਜ਼ੀਆਂ ਬਣਵਾਉਂਦੇ ਹੋਏ ਤਸਵੀਰਾਂ ਜ਼ਰੂਰ ਭੇਜਿਓ ਮੈਨੂੰ। ਹਾਂਜੀ ਬੱਚਿਓ, ਆਸ ਕਰਦੀ ਹਾਂ ਤੁਸੀਂ ਸਾਰੀਆਂ ਸਬਜ਼ੀਆਂ ਦੇ ਨਾਮ ਪੜ੍ਹਨੇ ਲਿਖਣੇ ਸਿੱਖੋਗੇ ਤੇ ਸਬਜ਼ੀਆਂ ਵੀ ਖੂਬ ਖਾਵੋਗੇ।